ਭਾਊ ਹੋਣੀ 3, 3.5 ਮਿੰਟ ਦੇ ਵਿੱਚ ਪਹੁੰਚ ਜਾਣਗੇ। ਤੇ ਜੇ ਸਾਨੂੰ ਮਿਲ ਗਈ ਟਿਕਟ, ਅਸੀਂ ਵੀ ਅੱਧੇ ਪੌਣੇ ਘੰਟੇ ਦੇ ਵਿੱਚ ਟਿਕਟ ਲੈ ਕੇ ਪਹੁੰਚ ਜਾਵਾਂਗੇ, ਨਹੀਂ ਤੇ ਉਹਨਾਂ ਨੂੰ ਵੇਟ ਕਰਨੀ ਪਊਗੀ ਅੱਧਾ ਦਿਨ ਸਾਡੀ। ਪੂਲਨਾ ਪਿੰਡ ਦੇ ਬਿਲਕੁਲ ਨੇੜੇ ਆ ਗਏ ਆ, ਦੂਰੀ ਤੈਅ ਹੋ ਚੁੱਕੀ ਆ। ਆਹ ਬੰਦਾ ਥੋੜ੍ਹਾ ਮਿਸ ਮਾਰਦਾ ਵਿੱਚੋਂ, ਇਹ ਘੋੜੇ ਤੇ ਬਹਾਤਾ।
ਮਗਰੋਂ ਵੀਰ, ਇਹ ਵੀ ਘੋੜੇ ਤੇ ਆਇਆ ਵਾ।
ਉਹ ਪਤਾ ਹੀ ਆ ਸਾਰੀ ਫੌਜ ਨੂੰ। ਤੇਰਾ ਕਰਕੇ ਮੈਨੂੰ ਘੋੜਾ ਕਰਨਾ ਪਿਆ।
ਜਾਓ ਵਾਹਿਗੁਰੂ ਜੀ, ਵੀਰ ਜੀ ਮਿਲੇ।
ਉਹ ਪਹੁੰਚ ਗਏ ਪਿੰਡ ਪੂਲਨਾ। ਉੱਥੋਂ ਫਿਰ 4 ਕਿਲੋਮੀਟਰ ਅੱਗੇ ਗੋਬਿੰਦ ਘਾਟ ਆ, ਪਰ ਉੱਥੋਂ ਕੋਈ ਮੁਸ਼ਕਲ ਨਹੀਂ ਆ। ਉੱਥੇ ਸੜਕ ਆ, ਉੱਥੋਂ ਗੱਡੀਆਂ ਮਿਲ ਜਾਂਦੀਆਂ। ਤੇ ਆਹ ਜਿਹੜੀ ਢਲਾਣ ਹੈ ਬਹੁਤ ਥੱਲੇ, ਜ਼ਿਆਦਾ ਮਤਲਬ ਡੂੰਘੀ ਜਿਹੀ ਢਲਾਣ ਆ, ਬੜਾ ਸੰਭਲ ਕੇ ਤੁਰਨਾ ਪੈਂਦਾ। ਚਲੋ, ਗੁਰੂ ਮਹਾਰਾਜ ਦੀ ਕਿਰਪਾ ਨਾਲ ਦਰਸ਼ਨ ਮੇਰੇ ਸੋਹਣੇ ਹੋ ਗਏ ਆ। ਮੈਂ ਕਰੀਬ 1 ਵਜੇ ਗੋਬਿੰਦ ਘਾਟ ਪਹੁੰਚ ਗਿਆ ਸੀਗਾ ਤੇ ਹੁਣ ਸਮਾਂ 2:30 ਹੋ ਗਿਆ ਤੇ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰ ਲਏ ਆ ਤੇ 2 ਕੁ ਮਿੰਟ ਬਾਜ਼ਾਰ ਦਾ ਗੇੜਾ ਮਾਰ ਕੇ ਤੇ ਫਿਰ ਹੁਣੇ ਹੀ ਆਗਿਆ ਲੈ ਕੇ ਤੁਰ ਪੈਣਾ ਆਪਾਂ। ਆਜੋ, ਘੁੰਮਦੇ ਆਂ ਬਾਜ਼ਾਰ, ਦੇਖਦੇ ਆਂ ਅੱਗੇ। ਇਹ ਮੇਨ ਗੇਟ ਗੁਰਦੁਆਰਾ ਗੋਬਿੰਦ ਘਾਟ ਦਾ ਜੀ। ਅੰਦਰ ਗੁਰਦੁਆਰਾ ਸਾਹਿਬ ਇੱਧਰ, ਬਾਹਰਲੇ ਬੰਨੇ ਪਾਰਕਿੰਗ ਆ ਸਾਰੀ। ਉਧਰ ਪਾਰਕਿੰਗ ਦੇ ਵਿੱਚ ਗੱਡੀ ਖੜ੍ਹੀ ਕੀਤੀ ਆ। ਹੁਣ ਬਸ ਸੈਲਫ ਮਾਰਨਾ ਤੇ ਨਿਕਲਣਾ ਬਸ ਇੱਥੋਂ। ਕੀਤੀ ਚਾਲੂ? ਹਾਂ ਹਾਂ, ਹੋ ਗਈ ਆ। ਚਲੋ ਜੀ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਦਰਸ਼ਨ ਮੇਲੇ ਕਰਕੇ ਅਸੀਂ ਕੱਪੜੇ ਕੁਪੜੇ ਚੇਂਜ ਕਰਕੇ, ਗੱਡੀ ਸਮਾਨ ਆਪਦਾ ਸਾਰਾ ਸੈੱਟ ਕਰਕੇ ਤੇ ਹੁਣ ਅਸੀਂ ਇੱਥੋਂ ਚਾਲੇ ਪਾਉਣ ਲੱਗੇ ਆਂ। ਤੇ ਹੁਣ ਸਮਾਂ ਪੂਰੇ 3 ਵੱਜ ਗਿਆ ਤੇ ਹੁਣ ਅਸੀਂ ਕੋਸ਼ਿਸ਼ ਕਰਾਂਗੇ ਵੀ ਸ੍ਰੀਨਗਰ ਤੇ ਜਾਂ ਰਿਸ਼ੀਕੇਸ਼ ਰਵਾਂਗੇ। ਆਜੋ, ਚੱਲਦੀ ਰਹਿਣ ਦਿਓ ਨਾਲ ਹੀ ਵੀਡੀਓ। ਆਜੋ। ਵਾਹਿਗੁਰੂ, ਸਤਿਨਾਮ। ਉਹ ਪਿਛਲੀ ਗੱਡੀ ਗਲਤ ਲਾਈ ਉਹਨੇ ਪੁੱਠੀ। ਅਜੇ ਇਹਨੂੰ ਪਰਚੀ ਵੀ ਦੇਣੀ ਨਹੀਂ ਨਾ ਵਾਪਸ ਜਿਹੜੀ ਗੱਡੀ ਦੀ। ਪਰਚੀ ਵੀ ਲੈਣੀ ਨਹੀਂ ਇਹਨੇ ਦਰਵਾਜ਼ਾ ਖੋਲ੍ਹਣ ਤੇ। ਨਹੀਂ, ਉਹ ਪਰਚੀ ਇਹਨੇ ਦਿੱਤੀ ਸੀ, ਪੈਸੇ ਤੇ ਦਿੱਤੇ ਉਹਨੂੰ, ਆਵੇ ਪਈ।
ਮਹਿਤਾ ਪਾਰਕ। ਹਾਂ, ਨਹੀਂ ਲੈਣੀ ਪਰਚੀ ਤੇ ਵਾਪਸ ਨਹੀਂ ਦੇਣੀ? ਆਪਾਂ ਕੀ ਕਰਨੀ?
ਯਾਦਗਾਰੀ ਪਈ ਰਹਿੰਦੀ ਘਰ।
ਫੋਟੋ ਖਿੱਚ ਦਿੰਦੇ ਆ ਜੀ ਕਿ ਇੰਨੀ ਪਰਚੀ, ਪਤਾ ਲੱਗ ਜਾਂਦਾ ਵੀ ਇੰਨੀ ਪਰਚੀ ਆ। ਲਓ ਜੀ, ਲਓ ਜੀ, ਲੱਗ ਗਈ ਸੀਟ ਬੈਲਟ। ਲਈਏ ਬਾਬੇ ਦਾ ਨਾਮ। ਲਓ ਬਾਬੂ ਜੀ।
ਹੋ ਗਿਆ, ਠੀਕ ਹੈ।
बहुत बहुत धन्यवाद।
ਜੀ ਕਿ ਲੈ
ले जाएं, देख लिया। ओके, नमस्कार। ਆ ਜਾ ਨਵਤੇਜ ਸਿੰਘ, ਬਹਿ ਜਾ, ਆ ਜਾ। ਕਿੱਦਾਂ? ਆਹ ਪਰਚੀ ਸਾਂਭ ਕੇ ਰੱਖ ਲਓ ਨਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦਾ ਨਾਮ ਲੈ ਕੇ, ਆਗਿਆ ਲੈ ਕੇ ਇੱਥੋਂ ਤੁਰ ਪਏ ਆਂ। ਬਦਰੀਨਾਥ ਦਾ ਪਲਾਨ ਸੀ ਜਾਣ ਦਾ ਤੇ ਨਵਤੇਜ ਸਿੰਘ ਦਾ ਕਰਕੇ ਕੈਂਸਲ ਕਰਨਾ ਪਿਆ। ਕਹਿੰਦਾ ਲੱਕ ਬੜਾ ਦਰਦ ਹੋਣ ਡਿਆ ਤੇ ਮੈਂ ਵੀ ਬਹੁਤੀ ਖਿੱਚ ਨਹੀਂ ਕੀਤੀ ਇਸੇ ਕਰਕੇ ਵੀ ਚਲੋ ਕੋਈ ਗੱਲ ਨਹੀਂ, ਜੇ ਬੰਦੇ ਦੀ ਰੂਹ ਨਹੀਂ ਖੁਸ਼, ਆਪਾਂ ਜਾਣਾ ਹੀ ਨਹੀਂ। ਉਹੋ ਹੀ ਆਪਾਂ ਜਿਹੜਾ ਸਮਾਂ ਉਹ ਪਿੰਡ ਨੂੰ ਕਰਦੇ ਆਂ ਜਿੰਨਾ ਨਿਬੜੂਗਾ। ਗੱਲ ਉਹ ਇਹ ਆ ਵੀ ਕੱਲ੍ਹ ਸ਼ਾਮ ਨੂੰ ਘਰ ਪਹੁੰਚ ਜਾਵਾਂਗੇ, ਭਾਵੇਂ ਥੋੜ੍ਹਾ ਹਨੇਰਾ ਹੋ ਜੇ। ਇਹ ਰਸਤਾ ਜਿਹੜਾ ਵਾ, ਇਹ ਸਿੱਧਾ ਉੱਪਰ ਚੜ੍ਹ ਜਾਂਦਾ ਮੇਨ ਬਦਰੀਨਾਥ ਵਾਲੇ ਰੋਡ ਦੇ ਉੱਪਰ। ਕਰ ਦੇ ਬੰਦ। ਇਹ ਸਾਹਮਣੇ ਵਾਲਾ ਰੋਡ ਜਾਂਦਾ ਬਦਰੀਨਾਥ ਤੇ ਮਾਨਾ ਪਿੰਡ ਆ, ਜਿਹੜਾ ਇੰਡੀਆ ਦਾ ਲਾਸਟ ਪਿੰਡ ਵਾ ਚਾਈਨਾ ਦੇ ਬਾਰਡਰ ਤੇ। ਉਹ ਮਹਿਜ ਕਰੀਬ 21-22 ਕਿਲੋਮੀਟਰ ਇੱਥੋਂ, 1 ਘੰਟੇ ਦਾ ਰਸਤਾ। ਤੇ ਬੰਦਾ ਸਾਡਾ ਵੇਰ ਗਿਆ, ਮੇਰਾ ਤੇ ਮਨ ਪੂਰਾ ਹੀ ਜਾਣ ਦਾ। ਬੰਦੇ ਸਾਡੇ ਨੇ ਨਾਨਾ ਪਾਤਾ, ਮੈਂ ਵੀ ਬਹੁਤੀ ਖਿੱਚ ਨਹੀਂ ਕੀਤੀ, ਮੈਂ ਕਿਹਾ ਕੋਈ ਗੱਲ ਨਹੀਂ, ਚੱਲਦੇ ਆਂ ਪਿੰਡ ਨੂੰ ਹੀ ਵਾਪਸ। ਇਹ ਖਲੋਤੀ ਆਪਣੀ ਕਰਮਾਂ ਵਾਲੀ, ਜਿਹਦੇ ਉੱਪਰ ਆਪਾਂ ਯਾਤਰਾ ਤੇ ਆਏ ਸੀਗੇ। ਤੇ ਬਾਕੀ ਗੁਰਦੁਆਰਾ ਗੋਬਿੰਦ ਘਾਟ ਦਾ ਉੱਪਰੋਂ ਜੋ ਵਿਊ ਦਿਖਣਾ, ਆਹ ਵਿਊ ਆ। ਤੇ ਇਹ ਗੁਰਦੁਆਰਾ ਸਾਹਿਬ ਆ ਸਾਰਾ। ਤੇ ਆਹ ਜਿਹੜਾ ਪੁਲ ਵਾ, ਇਹ ਪੁਲ ਪੈਦਲ ਪਾਰ ਕਰਕੇ ਤੇ ਆਹ ਉੱਪਰ ਜਿਹੜੀਆਂ ਟੈਕਸੀਆਂ ਖਲੋਤੀਆਂ, ਇਹ 5 ਕਿਲੋਮੀਟਰ ਤੱਕ ਆਪਾਂ ਨੂੰ ਟੈਕਸੀਆਂ ਪਹੁੰਚਾਉਂਦੀਆਂ ਅਗਲੇ ਬੰਨੇ। ਜੇ ਕੋਈ ਘੋੜੇ ਤੇ ਜਾਣ ਦੀ ਸ਼ਮਤਾ, ਘੋੜੇ ਚੱਲ ਜੇ, ਜਿਹੜਾ ਤੁਰ ਕੇ ਜਾ ਸਕਦਾ ਤੁਰ ਕੇ ਚੱਲ ਜੇ। ਹੁਣ ਆਪਾਂ ਚੱਲਦੇ ਆਂ ਅਗਲੇ ਸਫ਼ਰ ਵੱਲ ਨੂੰ। ਇੱਥੋਂ ਕਾਹਤੇ ਮੁੜ ਕੇ ਉੱਧਰ।